ਸਭ ਤੋਂ ਅਹਿਮ ਗੱਲ ਜਿਹੜੀ ਹੈ ਉਹ ਇਹ ਹੈ ਕਿ ਜਿਹੜੇ ਹੜ੍ਹਾਂ ਦਾ ਸਾਰਾ ਸਿਲਸਿਲਾ ਜੋ ਹੋਇਆ, ਜੋ ਵੀ ਹੋਇਆ, ਜਿੱਥੇ ਲੋਕਾਂ ਦੀ ਏਡੀ ਵੱਡੀ ਪਾਰਟੀਸਪੇਸ਼ਨ ਹੋਈ ਆ, ਅਜੇ ਵੀ ਹੋ ਰਹੀ ਆ, ਵਿਰੋਧੀ ਪਾਰਟੀਆਂ ਨੇ ਵੀ ਜਿੰਨਾ ਵੀ ਉਹਨਾਂ ਕੋਲੋਂ ਜ਼ੋਰ ਲੱਗਦਾ ਸੀ ਰਾਜਨੀਤੀ ਲਈ ਵੀ ਤੇ ਐਕਚੁਅਲ ਧਰਾਤਲ ਤੇ ਕੁਝ ਕਰਨ ਲਈ ਵੀ ਸਾਰਾ ਕੁਝ ਕੀਤਾ ਗਿਆ। ਜਿੱਥੇ ਬਹੁਤੀ ਦਿਨ ਕੁਝ ਤੇ ਭਗਵੰਤ ਮਾਨ ਬਿਮਾਰ ਰਹਿ ਗਏ, ਕੁਝ ਜਾਣੀ ਬਿਮਾਰੀ ਰਾਜਨੀਤਿਕ ਬਿਮਾਰੀ ਵੀ ਲੱਗੀ ਹੋਈ ਆ ਪਾਰਟੀ ਨੂੰ ਕਿ ਕਿਹੜਾ ਚੀਫ ਮਿਨਿਸਟਰ ਹੋਵੇ ਕਿਹੜਾ ਨਾ ਹੋਵੇ। ਤੁਸੀਂ ਹੁਣ ਵਿੱਚ ਇੱਕ ਨਵਾਂ ਗੁਗਲੀ ਛੱਡ ਦਿੱਤੀ ਆ ਕਿ ਹੁਣ ਰਾਜ ਸਭਾ ਚ ਕੌਣ ਜਾਊਗਾ, ਜਿਹੜਾ ਮਰਜ਼ੀ ਜਾਵੇ, ਰਹਿਣੇ ਤੇ ਉਹੀ ਹੀ ਆ। ਅੱਗੇ ਜਿਹੜੇ ਗਏ ਸੀ ਸੱਤ, ਉਹਨਾਂ ਨੇ ਕਿਹੜੇ ਚੰਦ ਚਾੜ੍ਹਦੇ ਤੇ ਹੁਣ ਜਿਹੜੇ ਅੱਠਵੇਂ ਨੇ ਨਵੇਂ ਚਾੜ੍ਹਨੇ, ਕਿਉਂਕਿ ਉਹ ਤੇ ਜੋ ਪਿੱਛੋਂ ਜਿਵੇਂ ਧਾਗਾ ਖਿੱਚਿਆ ਜਾਣਾ ਉਂਝ ਹੀ ਅੱਗੇ ਆਵਾਜ਼ ਨਿਕਲਣੀ ਆ, ਜਿਵੇਂ ਹੈ ਨਾ ਜਿੰਨੀ ਭਰੀ ਚਾਬੀ ਓਨਾ ਚੱਲੇ ਖਿਡੌਣਾ। ਉਸ ਕਿਸਮ ਦੀ ਜਦੋਂ ਹੋਵੇ ਤੇ ਕੋਈ ਵੀ ਜਾਵੇ, ਉਹਦਾ ਆਪਣੇ ਤੌਰ ਤੇ ਵਿਅਕਤੀਗਤ ਉਹ ਕਿਹੋ ਜਿਹਾ ਵਿਅਕਤੀ ਜਾਂਦਾ ਉੱਥੇ ਉਹਦੀ ਪਰਫਾਰਮੈਂਸ ਨਹੀਂ, ਕਿਹੋ ਜਿਹਾ ਉਹਨੂੰ ਬੋਲਣ ਲਈ ਕਿਹਾ ਜਾਂਦਾ ਉਹਨੇ ਉੱਥੇ ਉਹੋ ਜਿਹਾ ਬੋਲਣਾ ਹੁੰਦਾ। ਜਿਹੜੀ ਸਭ ਤੋਂ ਵੱਡੀ ਗੱਲ ਹੋਊਗੀ, ਚਲੋ ਜਿਹੜੀਆਂ ਤੇ ਰਾਜਨੀਤਿਕ ਵਿਰੋਧੀ ਪਾਰਟੀਆਂ ਉਹ ਤੇ ਆਪਣੇ ਮੁੱਦੇ ਰੱਖਣਗੀਆਂ, ਖਾਸ ਕਰਕੇ ਹੜ੍ਹਾਂ ਬਾਰੇ ਕਾਫੀ ਰੱਖਿਆ ਜਾਊਗਾ ਜਾਂ ਹੁਣ ਪਰਾਲੀ ਵਾਲਾ, ਜਿਵੇਂ ਸਾਰੇ ਮੁੱਦੇ ਤੁਸੀਂ ਛੇੜੇ ਆ। ਨਵਾਂ ਮੁੱਦਾ ਵੀ ਆ ਸਕਦਾ ਆ, ਜਿਵੇਂ ਤੁਹਾਡੇ ਗੁਆਂਢੀ ਸੂਬੇ ਦੇ ਵਿੱਚ ਇੱਕੀ ਸੌ ਰੁਪਈਆ ਦੀਨ ਦਿਆਲ ਲਾਡਲੀ ਇਹ ਸਕੀਮ ਇੱਕੀ ਸੌ ਰੁਪਈਆ ਔਰਤਾਂ ਨੂੰ ਦੇਤਾ, ਉੱਥੇ ਉਹ ਔਰਤਾਂ ਨੂੰ ਦੇਤਾ, ਔਰਤਾਂ ਨੂੰ ਦੇਤਾ, ਰੌਲਾ ਪਈ ਜਾਂਦਾ।
ਹਾਂਜੀ ਯੋਜਨਾ।
ਇਹ ਨਹੀਂ ਮੈਂ ਪੜ੍ਹਿਆ, ਸਗੋਂ ਤੁਸੀਂ ਵੀ ਦੇਖਿਓ, ਮੈਂ ਵੀ ਕੋਸ਼ਿਸ਼ ਕਰੂੰਗਾ ਦੇਖਣ ਦੀ ਕਿ ਕਿਹੜੀਆਂ ਔਰਤਾਂ ਨੂੰ, ਕਿ ਸਾਰੇ ਹਰਿਆਣੇ ਦੀਆਂ ਔਰਤਾਂ ਨੂੰ ਦੇਤਾ ਇੱਕੀ ਇੱਕੀ ਸੌ ਰੁਪਈਆ ਜਾਂ ਟਾਰਗੇਟਡ ਹੈਗਾ ਆ।
ਹੂੰ ਹੂੰ
ਪਰ ਇਹ ਗੱਲ ਦਾ ਇੰਪ੍ਰੈਸ਼ਨ ਇਹ ਦਿੱਤਾ ਜਾ ਰਿਹਾ, ਬਦਮਾਸ਼ੀ ਇਹ ਹੈ, ਰਾਜਨੀਤਿਕ ਬੇਈਮਾਨੀ ਇਹ ਹੈ ਕਿ ਜਿਵੇਂ ਸਾਰੇ ਹਰਿਆਣੇ ਦੀਆਂ ਔਰਤਾਂ ਨੂੰ ਪੈਸੇ ਇੱਕੀ ਇੱਕੀ ਸੌ ਜੇਬ 'ਚ ਪਾ ਕੇ ਉਹਨਾਂ ਨੂੰ ਕਹਿ ਦਿੱਤਾ ਕਿ ਜਾਓ ਜਾ ਕੇ ਸੂਟ ਸਵਾ ਲਓ।
ਹਾਂਜੀ ਹਾਂਜੀ। ਹੂੰ ਹੂੰ ਹੂੰ
ਇਹ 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 ਗੱਲ ਇੰਜ ਨਹੀਂ ਨਾ ਕਰਨੀ ਚਾਹੀਦੀ, ਦੱਸਣਾ ਚਾਹੀਦਾ, ਕਿਉਂਕਿ ਫਿਰ ਇਹਦਾ ਨਹੀਂ ਤੇ ਨੈਗੇਟਿਵ ਵੀ ਜਾਊਗਾ।
ਹੂੰ
ਲੋਕ ਕਹਿਣਗੇ ਯਾਰ ਸਾਨੂੰ ਤੇ ਮਿਲਿਆ ਨਹੀਂ, ਉਹ ਰੌਲਾ ਤੇ ਬੜਾ ਪਿਆ ਸੀ।
ਹੂੰ
ਔਰਤਾਂ ਉੱਥੇ ਵੇਟ ਕਰੀ ਜਾਣਗੀਆਂ, ਕਈ ਆਪਣਾ ਪਹਿਲਾਂ ਹੀ ਆਧਾਰ ਹੱਥ ਆਧਾਰਾ ਵੀ ਖਰੀਦ ਸਕਦੀਆਂ ਸੂਟ, ਤੇ ਉਹ ਬਾਅਦ ਚ ਫਿਰ ਉਹ ਪੈਸਾ ਨਾ ਮਿਲੇ ਤੇ ਔਖੀਆਂ ਹੋਣਗੀਆਂ।
ਹੂੰ ਹੂੰ
ਇਹ ਸਾਰਾ ਕੁਝ ਉਹਨਾਂ ਨੂੰ ਸਾਫ਼ ਦੱਸਣਾ ਚਾਹੀਦਾ। ਇਹ ਪੰਜਾਬ ਦੇ ਰਾਜਨੀਤੀ ਨੂੰ ਤੇ ਕੇਜਰੀਵਾਲ ਨੂੰ ਕਾਰਨਰ ਕਰਨ ਲਈ ਉਹ ਪਹਿਲੇ ਰੌਲਾ ਪੈਣਾ ਸ਼ੁਰੂ ਹੋ ਗਿਆ।
ਹੂੰ
ਪੰਜਾਬ ਬੀਜੇਪੀ ਨੇ ਕਹਿਣਾ ਵੀ ਸ਼ੁਰੂ ਕਰਤਾ, ਸੁਭਾਸ਼ ਹੁਣੀ ਉਹ ਲੱਗੇ ਹੋਏ ਸੀਗੇ ਕਹਿਣ ਕਿ ਦੇਖੋ ਜੀ ਜਿੱਥੇ ਦੇ ਇੰਨਾ ਇਹਨਾਂ ਨੇ ਢੋਲ ਵਜਾਇਆ ਸੀਗਾ ਬਾਈ ਦੇ ਵਿੱਚ ਕਿ ਅਸੀਂ ਆਹ ਕਰਾਂਗੇ, ਹਜ਼ਾਰ ਹੀ ਰੁਪਈਆ ਦੇਣਾ ਸੀ, ਅਸੀਂ ਤੇ ਇੱਕੀ ਸੌ ਦੇ ਦਿੱਤਾ, ਹੁਣ ਇਹ ਦੇਣ ਇੱਕੀ ਸੌ।
ਹੂੰ ਹਾਂਜੀ।
ਇਸ ਕਰਕੇ ਸਾਰੀਆਂ ਗੱਲਾਂ ਵੀ ਚਰਚਾ ਦੇ ਵਿੱਚ ਬੀਜੇਪੀ ਆਪਣੇ ਢੰਗ ਨਾਲ ਲੈ ਕੇ ਆਊਗੀ।
ਹੂੰ
ਜਿਹੜਾ ਦੇਖੋ ਦੋ ਅਲੱਗ-ਅਲੱਗ ਮਕਸਦ ਆ, ਜਿਹੜੇ ਤੇ ਵਿਰੋਧੀ ਪਾਰਟੀਆਂ ਉਹਨਾਂ ਦਾ ਤੇ ਮਕਸਦ ਇਹ ਆ ਕਿ ਸਰਕਾਰ ਦੀਆਂ ਨਾਕਾਮੀਆਂ ਨੂੰ ਉਜਾਗਰ ਕਰਨਾ।
ਹੂੰ
ਜਿਹੜੀ ਰੂਲਿੰਗ ਪਾਰਟੀ ਆਮ ਆਦਮੀ ਪਾਰਟੀ, ਉਹਨਾਂ ਦਾ ਦੋ ਦੋ ਕੰਮ ਹੈਗੇ।
ਹੂੰ
ਇੱਕ ਤੇ ਆਪਣੇ ਆਪ ਨੂੰ ਸੱਤਾ ਦੇ ਵਿੱਚ ਕੰਸੋਲੀਡੇਟ ਚੀਫ ਮਿਨਿਸਟਰੀ ਜਾਂ ਹੋਰਨਾਂ ਦੇ ਜਿਹੜੀ ਜਿਹਦੀ ਜਿੱਥੇ ਜਿੱਥੇ ਪੇਚ ਪਿਆ ਆ ਉਹਨੂੰ ਕਾਮਯਾਬ ਕਿਵੇਂ ਰੱਖਣਾ ਤੇ ਕਾਇਮ ਕਿਵੇਂ ਰੱਖਣਾ।
ਹੂੰ ਹੂੰ
ਇੱਕ ਤੇ ਲੜਾਈ ਅੰਦਰੂਨੀ ਆ ਉਹਨਾਂ ਦੀ। ਦੂਜੀ ਲੜਾਈ ਉਹਨਾਂ ਨੂੰ ਵਿਰੋਧੀਆਂ ਨੂੰ ਚਿੱਤ ਕਰਕੇ ਆਪਣੇ ਪਾਰਟੀ ਦੇ ਬੌਸ ਨੂੰ, ਪਾਰਟੀ ਦੀ ਪੋਲਿਟਿਕਸ ਨੂੰ ਕਿਵੇਂ ਕਾਮਯਾਬ ਕਰਨਾ ਤੇ ਉਹਨੂੰ ਅੱਗੇ ਕਿਵੇਂ ਤੋਰਨਾ ਉਹਦੇ ਲਈ ਹੋਊਗਾ।
ਹੂੰ ਹੂੰ
ਉਹਦੇ ਲਈ ਇੱਕ ਇਹਨਾਂ ਨੇ ਅਹਿਮ ਤਰੀਕਾ ਕੱਢਿਆ, ਉਹ ਕੀ ਕਿ ਜਿੰਨਾ ਵੀ ਫੰਡ ਆਉਣਾ, ਚਲੋ ਬਜਟ ਦੇ ਵਿੱਚ ਤੇ ਜਿਹੜਾ ਹੈਗਾ ਜਿੰਨਾ ਹੈਗਾ ਉਹ ਬਾਰਾਂ ਹਜ਼ਾਰ ਕਰੋੜ ਦਾ ਵੀ ਸਾਰਾ ਰੌਲਾ ਰੱਪਾ ਸਾਹਮਣੇ ਆਊਗਾ, ਕਿਉਂਕਿ ਅਜੇ ਬੀਜੇਪੀ ਜਾਂ ਹੋਰ ਪਾਰਟੀਆਂ ਤੋਂ ਕਹੀ ਜਾਂਦੀਆਂ, ਪ੍ਰਧਾਨ ਮੰਤਰੀ ਕਹਿ ਗਏ ਬਾਰਾਂ ਹਜ਼ਾਰ ਕਰੋੜ ਰੁਪਈਆ ਉਹ ਕਿੱਥੇ ਗਿਆ, ਹਵਾ ਖੰਭ ਲਾ ਕੇ ਉੱਡ ਗਿਆ, ਰਾਹ 'ਚ ਕਿਤੇ ਕਰਨਾਲ 'ਚ ਰਹਿ ਗਿਆ ਵੀ ਪੰਜਾਬ 'ਚ ਪਹੁੰਚਾ ਨਹੀਂ, ਅੱਧ 'ਚ ਰਹਿ ਗਿਆ, ਕਰਨਾਲ ਹੀ ਪੈਂਦਾ ਅੱਧ 'ਚ, ਕਿ ਉੱਥੋਂ ਤੇ ਚੱਲਿਆ। ਪ੍ਰਧਾਨ ਮੰਤਰੀ ਵੀ ਸੱਚਾ ਆ ਤੇ ਪੰਜਾਬ ਗੌਰਮੈਂਟ ਵੀ ਸੱਚੀ ਆ, ਜਿਹੜੀ ਸੈਣੀ ਹੁਣੀ ਕਿਤੇ ਉੱਥੇ ਉਹਨੂੰ ਦੱਬੀ ਬੈਠੇ ਆ, ਕੋਈ ਇਹੋ ਜਿਹੀ ਗੱਲ ਆ? ਇੰਜ ਕਿਸ ਤਰ੍ਹਾਂ ਹੁੰਦਾ ਹੈ? ਇਹ ਤੇ ਨਹੀਂ ਹੈਗੀ ਨਾ ਗੱਲ। ਇਸ ਕਰਕੇ ਇਹ ਪੈਸੇ ਬਾਰੇ ਵੀ ਸਟੇਟਮੈਂਟ ਸਾਫ਼-ਸਾਫ਼ ਹੋਣੀ ਚਾਹੀਦੀ ਹੈ ਕਿ ਬਾਰਾਂ ਹਜ਼ਾਰ ਕਰੋੜ ਕੇਂਦਰ 'ਚ ਆ, ਜਾਂ ਇਹ ਤੁਸੀਂ ਪੈਸਾ ਲੈਣ ਦੇ ਕਾਬਿਲ ਹੈਗੇ ਆ ਪਰ ਤੁਸੀਂ ਲੈ ਨਹੀਂ ਰਹੇ, ਤੁਹਾਡਾ ਹੱਕ ਆ, ਜਾਣੀ ਲੈਣ ਦੇ ਕਾਬਿਲ ਦਾ ਮਤਲਬ ਤੁਹਾਡਾ ਹੱਕ ਆ ਬਾਰਾਂ ਹਜ਼ਾਰ ਕਰੋੜ ਰੁਪਈਆ ਲੈਣ ਦਾ। ਜੇ ਉਹ ਲੈ ਸਕਦੇ ਆ ਤੇ ਸਰ ਲਓ, ਜਿੰਨਾ ਵੀ ਲੈ ਸਕਦੇ ਓਨਾ ਹੀ ਲਓ, ਸੋਲਾਂ ਸੌ ਨਾਲ ਕਰੋੜ ਨਾਲ ਤੇ ਕੁਝ ਨਹੀਂ ਬਣਨਾ ਹੈ। ਪੰਜਾਬ ਦਾ ਆਪਣਾ ਤਿਲ ਫੁੱਲ ਅਜੇ ਕੋਈ ਨਹੀਂ ਆ, ਉਹਦੇ 'ਚ ਇੱਕ ਨਵਾਂ ਕੰਮ ਜ਼ਰੂਰ ਕੱਢ ਲਿਆ ਜਿਹੜਾ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਰਾਹਤ ਜਿਹੜਾ ਇਹੋ ਜਿਹਾ ਕੋਸ਼ ਬਣਾਉਂਦੇ ਆ, ਜਾਣੀ ਜਿਹੜਾ ਇਹੋ ਜਿਹਾ ਐਮਰਜੈਂਸੀ ਫੰਡ ਕੋਈ ਵੀ ਆ ਜਾਏ, ਕੀ ਕਹਿੰਦੇ ਆ ਐਨ ਡੀ ਆਰ ਐਫ, ਹੈਂ ਤੇ ਹਾਂਜੀ ਹਾਂ ਹਾਂ ਉਹ ਜਿਹੜਾ ਬਣਾਉਣਾ ਫੰਡ ਉਹ ਉਹ ਚੀਫ ਮਿਨਿਸਟਰ ਦੇ ਨਾਂ ਤੇ ਵੀ ਅਫੀਸ਼ੀਅਲ ਅਕਾਊਂਟ ਹੁੰਦਾ, ਜਿਹਦਾ ਸੀ ਏ ਜੀ ਜਿਹੜਾ ਅਕਾਊਂਟੈਂਟ ਜਨਰਲ ਆਫ ਕੀ ਕਹਿੰਦੇ ਇਹਨੂੰ, ਸੀ ਏ ਜੀ, ਸੀ ਏ ਜੀ ਕੈਗ ਇਹਨੂੰ ਕਹਿੰਦੇ, ਹਾਂ ਉਹ ਮਤਲਬ ਪੂਰਾ ਅਕਾਊਂਟਸ ਜਿਹੜਾ ਉਹ ਕਰਦੀ ਆ, ਜਿਹੜੀ ਗਵਰਨਮੈਂਟ ਦਾ ਆਡਿਟ ਹੁੰਦਾ ਆ, ਉਹਦੇ ਤਹਿਤ ਆਉਣਾ ਸੀ ਏ ਜੀ ਦੇ ਤਹਿਤ।
ਐਨ ਡੀ ਆਰ ਐਫ,
ਉਹ ਇਹਨਾਂ ਨੇ ਛੱਡ ਦਿੱਤਾ, ਉਹੀ ਪ੍ਰਧਾਨ ਮੰਤਰੀ ਨੇ ਨਰੇਂਦਰ ਮੋਦੀ ਨੇ ਕੀਤਾ ਸੀ ਤੇ ਕੇਜਰੀਵਾਲ ਉਦੋਂ ਕਾਫੀ ਇਸ ਗੱਲ ਤੇ ਔਖਾ ਸੀ ਵੀ ਇਹਨਾਂ ਨੇ ਆਪਣਾ ਆਪਣਾ ਨਿੱਜੀ ਸੁਸਾਇਟੀ ਥੱਲੇ ਅਕਾਊਂਟ ਬਣਾ ਕੇ ਪੈਸੇ ਇਕੱਠੇ ਕਰਕੇ ਪਾਰਟੀ ਦੇ ਹਿੱਤਾਂ ਲਈ ਵਰਤਣਗੇ ਤੇ ਇਹ ਫਿਰ ਸਰਕਾਰੀ ਤੇ ਉਹਦੀ ਆਡਿਟਿੰਗ ਹੋਣੀ ਨਹੀਂ, ਸਰਕਾਰ ਦਾ ਤੇ ਹੋਇਆ ਨਹੀਂ ਫਿਰ ਕੋਈ ਉੱਥੇ। ਹਾਲਾਂਕਿ ਚਲੋ ਉਹਦੀ ਵੀ ਜਨਰਲ ਸਟੇਟਮੈਂਟ ਦਿੱਤੀ ਜਾਊਗੀ, ਪਰ ਜੋ ਜਿਸ ਨਿਯਮਾਂ ਦੇ ਤਹਿਤ ਸੀਏਜੀ ਇਹਨਾਂ ਨੂੰ ਕੰਟਰੋਲਰ ਅਕਾਊਂਟੈਂਟ ਜਨਰਲ ਕੁਛ ਇਹੋ ਜਿਹਾ ਉਹਦਾ ਨਾਂ ਆ, ਹੈਨਾ, ਕੁਛ ਮੈਨੂੰ ਉਹ ਪਤਾ ਨਹੀਂ ਸੀਏਜੀ ਕੀ ਕਹਿੰਦੇ ਆ, ਉਸ ਦਾ ਉਸ ਦਾ ਜਿਹੜਾ ਅਕਾਊਂਟਸ ਕਲੀਅਰ ਕਰਨਾ ਉਹ ਨਹੀਂ ਹੋਊਗਾ ਉੱਥੇ। ਉਦੋਂ ਤੇ ਵਿਰੋਧ ਵਿੱਚ ਸੀਗੇ ਕੇਜਰੀਵਾਲ ਹੁਣੀ, ਹੁਣ ਆਪ ਇਹੋ ਜਿਹਾ ਚੀਫ ਮਿਨਿਸਟਰ ਦੇ ਨਾਂ ਤੇ ਅਕਾਊਂਟ ਬਣਾਤਾ ਰੰਗਲਾ ਪੰਜਾਬ ਦੇ ਨਾਂ ਤੇ। ਇਹ ਵੀ ਇੱਕ ਲੋਕਾਂ ਨੂੰ ਬੜਾ ਸ਼ੰਕਾ ਆ ਵੀ ਇਹਨਾਂ ਨੂੰ ਪੈਰਲਲ ਅਕਾਊਂਟ ਕਿਉਂ ਬਣਾਉਣਾ ਪਿਆ, ਕੀ ਇਹਦੇ ਚ ਲੁਕਾਉਣਾ ਚਾਹੁੰਦੇ ਆ। ਦੂਜੀ ਗੱਲ ਮੈਨੂੰ ਲੱਗਦਾ ਇਹ ਤੇ ਬੜਾ ਈਜ਼ੀ ਆ, ਕਿਸੇ ਨੇ ਤੁਹਾਨੂੰ ਕੈਸ਼ ਹੀ ਤੇ ਨਹੀਂ ਦੇਣਾ, ਜੇ ਕੈਸ਼ ਵੀ ਦੇਣ ਕੋਈ ਗੱਲ ਨਹੀਂ ਹੈ, ਕੈਸ਼ ਲੈ ਲਓ, ਉਹਨੂੰ ਰਸੀਦ ਦਿਓ, ਉਹ ਰਸੀਦ ਦੀ ਕਾਪੀ। ਜਦੋਂ ਤੁਸੀਂ ਕੰਪੇਨ ਕਰਦੇ ਆ ਕੇਜਰੀਵਾਲ ਹੁਣੀ, ਜਿੰਨੇ ਵਰਕਰ ਕੰਪੇਨ ਕਰ ਰਹੇ ਹੁੰਦੇ ਇਹਨਾਂ ਦੇ ਹਲਕਿਆਂ 'ਚ, ਰੋਜ਼ ਸ਼ਾਮ ਤੱਕ ਸਾਰਾ ਡੇਟਾ ਅਪਲੋਡ ਕਰਕੇ ਦਿੱਲੀ ਜਾਂਦਾ। ਜਿਹਨੇ ਕਿਤੇ ਇੱਕ ਮਾੜੀ ਜਿਹੀ ਛਿੱਕ ਵੀ ਮਾਰੀ ਆ ਉਹਦੀ ਵੀ ਵੀਡੀਓ ਬਣ ਕੇ ਜਾਂਦੀ ਆ, ਜੇ ਦਸ ਬੰਦਿਆਂ ਦਾ ਇਕੱਠ ਹੋਇਆ ਉਹਦੀ ਵੀਡੀਓ ਬਣੀ, ਜਿਹਨੇ ਕਿੰਨੇ ਸਲੋਗਨ ਲਿਖੇ ਉਹਦੀ ਵੀਡੀਓ ਫੋਟੋ ਬਣ ਕੇ ਜਾਣੀ ਆ, ਕਿੰਨੇ ਕਿੰਨੀ ਮਤਲਬ ਜੋ ਵੀ ਸਾਰੀ ਦਿਹਾੜੀ ਦੀ ਕਾਰਵਾਈ ਉਹਨੂੰ ਡਾਕੂਮੈਂਟ ਕਰਕੇ ਨਾਲੋਂ ਨਾਲ ਸ਼ਾਮ ਤੱਕ ਅਪਲੋਡ ਕਰਦੇ ਆ। ਉਦੋਂ ਤੇ ਇੰਨੀ ਮੈਟੀਕੂਲਸ, ਇੰਨੀ ਯਾਨੀ ਸਤਰਕਤਾ ਹੁੰਦੀ ਆ, ਇੰਨੀ ਐਫੀਸ਼ੀਐਂਸੀ ਹੁੰਦੀ। ਜਦੋਂ ਹੁਣ ਐਡਾ ਵੱਡਾ ਹੋਇਆ ਉਦੋਂ ਕੁਝ ਦਿਖਦੇ ਹੀ ਨਹੀਂ ਹੈਗੇ। ਤੇ ਤੁਸੀਂ ਪੈਸਿਆਂ ਦਾ ਜਿਹੜਾ ਤੁਹਾਡੇ ਤੇ ਲੋਕ ਡਾਊਟ ਕਰਦੇ ਆ ਵੀ ਇਹ ਸੀ ਏ ਜੀ ਦਾ ਇੰਜ ਹੋ ਜਾਊਗਾ ਜਾਂ ਇਹ ਨਹੀਂ ਹੋ, ਤੁਸੀਂ ਜੇ ਪਹਿਲਾਂ ਦੇ ਅਕਾਊਂਟ ਬਣਾਉਣਾ ਨਹੀਂ ਚਾਹੀਦਾ।
ਹੂੰ
ਇਹ ਬਿਲਕੁਲ ਸਰਕਾਰੀ ਕੰਮ ਆ, ਸਰਕਾਰ ਦਾ ਕੰਮ ਆ ਤੇ ਸਰਕਾਰੀ ਅਕਾਊਂਟ ਰਾਹੀਂ ਹੋਣਾ ਚਾਹੀਦਾ।
ਹੂੰ
ਜੇ ਸੁਸਾਇਟੀ ਦੇ ਰੰਗਲਾ ਪੰਜਾਬ ਦੇ ਅਕਾਊਂਟ 'ਚ ਕੀਤਾ, ਉਹਦਾ ਜਿੰਨਾ ਤੁਹਾਨੂੰ ਰੋਜ਼ ਪੈਸਾ ਆਉਂਦਾ ਅਪਲੋਡ ਕਰੋ।
ਹੂੰ
ਕਿਸੇ ਨੇ ਪੁੱਛਿਆ ਚੀਫ ਮਿਨਿਸਟਰ ਨੂੰ ਕਿੰਨਾ ਪੈਸਾ ਆਇਆ, ਕਹਿੰਦਾ ਜੀ ਮੈਂ ਕਿਹੜਾ ਰੋਜ਼ ਉੱਥੇ ਗਿਣਦਾ ਫਿਰਦਾ। ਭਾਈ ਤੁਹਾਡੇ ਕੋਲ ਰੋਜ਼ ਦਾ ਜਿੰਨਾ ਪੈਸਾ ਆਉਂਦਾ ਤੁਹਾਡੇ ਕੋਲ ਪਤਾ ਨਹੀਂ ਲੱਗਦਾ ਤੁਹਾਨੂੰ।
ਹੂੰ
ਤੁਸੀਂ ਉਹਨਾਂ ਨੂੰ ਇੰਸਟਰਕਸ਼ਨਾਂ ਹੀ ਦੇਣੀਆਂ ਨਾ ਕਿ ਸਾਨੂੰ ਸ਼ਾਮ ਤੱਕ ਦੱਸੋ ਵੀ ਇਸ ਅਕਾਊਂਟ 'ਚ ਕਿੰਨਾ ਪੈਸਾ ਆਇਆ, ਉਹ ਤੁਸੀਂ ਅਪਲੋਡ ਕਰੀ ਚੱਲੋ ਵੀ ਇੰਨਾ ਅਕਾਊਂਟ ਸਾਰਿਆਂ ਦਾ ਜਿੰਨਾ ਦਾ ਆਇਆ।
ਹੂੰ ਹੂੰ
ਜਿਹੜੇ ਇਹ ਕਹਿ ਦੇਣ ਕਿ ਵੀ ਨਹੀਂ ਸਾਡਾ ਜੱਗ ਜ਼ਾਹਰ ਨਾ ਕਰੋ, ਅਸੀਂ ਗੁਪਤ ਦਾਨ ਕਰਨੇ, ਉੱਥੇ ਲਿਖ ਦਿਓ ਗੁਪਤ ਦਾਨ। ਇਹ ਤੇ ਕੇਜਰੀਵਾਲ ਦੇ ਡੇ ਵਨ ਤੋਂ ਵਾਅਦੇ ਆ ਪਬਲਿਕ ਦੇ ਨਾਲ ਕਿ ਅਸੀਂ ਇੰਨੀ ਪਾਰਦਰਸ਼ਤਾ ਲਿਆਵਾਂਗੇ, ਇੰਨੀ ਇਮਾਨਦਾਰੀ ਵਾਲੀ ਇਮਾਨਦਾਰੀ ਵਾਲੀ ਸਰਕਾਰ ਹੋਊਗੀ, ਇੰਨਾ ਅਸੀਂ ਭ੍ਰਿਸ਼ਟਾਚਾਰ ਮੁਕਤ ਨਿਜ਼ਾਮ ਲੈ ਕੇ ਆਉਣਾ, ਅਸੀਂ ਤੇ ਵਿਵਸਥਾ ਪਰਿਵਰਤਨ ਕਰ ਦੇਣੀ ਹੈ, ਕਾਇਆ ਪਲਟ ਦੇਣੀ ਹੈ ਸਾਰੀ ਰਾਜਨੀਤੀ ਦੀ।
ਹੂੰ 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 ਹੂੰ।
ਹੁਣ ਤੁਸੀਂ ਬਿਲਕੁਲ ਘੋਗੜ ਕਾਂ ਵਾਂਗੂ ਪਤਾ ਹੀ ਨਹੀਂ ਲੱਗਦਾ, ਚੁੱਪ ਚਪੀਤੇ ਬੈਠੇ ਰਹਿੰਦੇ। ਇਸ ਲਈ ਇਹਦੇ ਬਾਰੇ ਵੀ ਇਹਦੇ ਬਾਰੇ ਮੈਂ ਇੰਨੀ ਗੱਲ ਕਹਿਣੀ ਚਾਹੁੰਦਾ, ਉਹ ਬਿਲਕੁਲ ਟਰਾਂਸਪੇਰੈਂਸੀ ਇਹਨਾਂ ਦੇ ਕਹਿਣ ਮੁਤਾਬਕ ਹੀ ਆਉਣੀ ਚਾਹੀਦੀ ਆ ਕਿ ਰੋਜ਼ ਦੇ ਜਿੰਨੇ ਜਿੰਨੇ ਵੀ ਪੈਸੇ ਦਿੱਤੇ ਉਹ ਪਤਾ ਲੱਗੂ।
ਮੈਂ ਹੂੰ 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 ਹੂੰ
ਜਦੋਂ ਅਕਾਊਂਟ ਹੋ ਜਾਊਗਾ ਤੇ ਆਪੇ ਲੋਕ ਪੁੱਛ ਲੈਣਗੇ ਵੀ ਕਿਹੜਾ ਕਿੱਥੇ ਖਰਚਾ ਕੀਤਾ, ਖਰਚਾ ਤੇ ਫਿਰ ਬਾਅਦ ਚ ਪਤਾ ਲੱਗ ਹੀ ਜਾਊ।
ਹੂੰ।
ਹਾਂਜੀ।